13 ਆਤੰਕਵਾਦੀਆਂ ਨੂੰ ਮਾਰਨ ਵਾਲੇ ਅਸ਼ੋਕ ਚੱਕਰ ਨਾਲ ਸਨਮਾਨਿਤ ਸ਼ਹੀਦ ਨਵਦੀਪ ਸਿੰਘ ਦੇ ਸ਼ਹੀਦੀ ਦਿਵਸ ਤੇ ਪੂਰੇ ਹੀ ਗੁਰਦਾਸਪੁਰ ਅਤੇ ਆਰਮੀ ਦੇ ਵੱਡੇ ਅਫਸਰਾਂ ਦੇ ਵੱਲੋਂ ਦਿੱਤੀ ਗਈ ਸ਼ਰਧਾਂਜਲੀ। ਪਰਿਵਾਰ ਨੇ ਰੋਸ ਵਿਅਕਤ ਕੀਤਾ ਹੈ ਕਿ ਸਾਡੇ ਬੱਚੇ ਦੇਸ਼ ਦੇ ਲਈ ਸ਼ਹੀਦ ਹੁੰਦੇ ਨੇ, ਪਰ ਸਰਕਾਰਾਂ ਸ਼ਹੀਦਾਂ ਦੇ ਪਰਿਵਾਰਾਂ ਨੂੰ ਬਣਦਾ ਮਾਣ ਸਨਮਾਨ ਨਹੀਂ ਦਿੰਦੀਆਂ ਅਤੇ ਨਾ ਹੀ ਉਹਨਾਂ ਦੀ ਕੋਈ ਸੁਣਵਾਈ ਹੁੰਦੀ ਹੈ।
ਪ੍ਰੋਗਰਾਮ ਕੀਤਾ ਹੈ ਸ਼ਹੀਦ ਲੈਫਟੀਨੈਂਟ ਨਵਦੀਪ ਸਿੰਘ ਅਸ਼ੋਕ ਚੱਕਰਾ ਦੇ ਜੋ ਮਾਰਟਿਅਮ ਡੇ ਹੈ, ਸ਼ਹੀਦੀ ਦਿਨ, ਉਹਦੇ ਉਪਲਕਸ਼ ਵਿੱਚ ਕੀਤਾ ਗਿਆ ਹੈ। ਲੈਫਟੀਨੈਂਟ ਨਵਦੀਪ ਸਿੰਘ ਅਸ਼ੋਕ ਚੱਕਰ ਨੂੰ ਸ਼ਰਧਾਂਜਲੀ ਦਿੱਤੀ ਗਈ ਹੈ ਇਸ ਪ੍ਰੋਗਰਾਮ ਦੇ ਥਰੂ। ਤੇ ਤੁਸੀਂ ਮੰਤਵ ਇਹਦਾ ਪੁੱਛਿਆ, ਇਹ ਪ੍ਰੋਗਰਾਮ ਅਸੀਂ ਹਰੇਕ ਸਾਲ ਗਵਰਨਮੈਂਟ ਕਾਲਜ ਗੁਰਦਾਸਪੁਰ ਵਿੱਚ ਹੀ ਕਰਾਉਂਦੇ ਹਾਂ। ਹਾਂ, ਇਹਦਾ ਮਕਸਦ ਇਹ ਹੈ ਕਿ ਬੱਚਿਆਂ ਨੂੰ ਮੋਟੀਵੇਸ਼ਨ ਮਿਲ ਸਕੇ, ਬੱਚੇ ਗਲਤ ਰਾਹ ਨੂੰ ਛੱਡ ਕੇ ਚੰਗੇ ਰਾਹ ਤੇ ਤੁਰ ਸਕਣ ਔਰ ਆਪਣੀ ਜ਼ਿੰਦਗੀ ਨੂੰ ਸਫਲ ਬਣਾਉਣ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਅੱਜ ਕੱਲ੍ਹ ਨਸ਼ੇ ਦਾ ਯੁੱਗ ਹੈ। ਮੈਕਸਿਮਮ ਬੱਚੇ ਜਿਹੜੇ ਆ, ਬੱਚੇ ਬੜੇ ਅਣਭੋਲ ਹੁੰਦੇ ਹਨ। ਉਹ ਗਲਤ ਜਿਹੜਾ ਰਸਤਾ ਨਾ, ਉਹਨੂੰ ਬਹੁਤ ਜਲਦੀ ਚੁਣਦੇ ਹਨ। ਸਹੀ ਰਸਤੇ ਤੇ ਚੱਲਣਾ ਥੋੜ੍ਹੀ ਰੁਕਾਵਟ ਆਉਂਦੀ ਹੈ, ਥੋੜ੍ਹੀ ਔਖਿਆਈ ਹੁੰਦੀ ਹੈ, ਮਿਹਨਤ ਕਰਨੀ ਪੈਂਦੀ ਹੈ ਔਰ ਉਹ ਬੜੇ ਸੌਖੇ ਰਸਤੇ ਤੇ ਚੱਲਣ ਦੀ ਕੋਸ਼ਿਸ਼ ਕਰਦੇ ਹਨ। ਤੇ ਲੇਕਿਨ ਇਹ ਪ੍ਰੋਗਰਾਮ ਸਾਰੇ ਬੱਚਿਆਂ ਨੂੰ ਮੋਟੀਵੇਟ ਕਰਨ ਵਾਸਤੇ, ਆਪਣੀ ਜ਼ਿੰਦਗੀ ਵਿੱਚ ਸਫਲ ਹੋਣ ਵਾਸਤੇ ਇਹ ਕੀਤੇ ਜਾਂਦੇ।
ਥੋੜ੍ਹਾ ਨਵਦੀਪ ਦੀ ਜ਼ਿੰਦਗੀ ਬਾਰੇ ਵੀ ਥੋੜ੍ਹਾ ਦੱਸ ਦਿਓ, ਕਿਵੇਂ ਦਾ ਉਹਨਾਂ ਦਾ ਬਚਪਨ ਸੀ, ਆਰਮੀ 'ਚ ਕਿਵੇਂ ਹੋਏ ਤੇ ਉਸ ਤੋਂ ਬਾਅਦ ਜਿਵੇਂ ਮੁਕਾਬਲਾ ਹੋਇਆ, 13 ਦੇ ਕਰੀਬ ਜਿਹੜੇ ਆਤੰਕਵਾਦੀ ਉਹਨਾਂ ਨੇ ਮਾਰੇ, ਥੋੜ੍ਹਾ ਦੱਸ ਦਿਓ ਉਹਨਾਂ ਦੇ ਜੀਵਨ ਬਾਰੇ।
ਅੱਛਾ ਜੀ, ਸਭ ਤੋਂ ਪਹਿਲਾਂ ਨਵਦੀਪ ਦੇ ਜੀਵਨ ਬਾਰੇ ਤੁਸੀਂ ਪੁੱਛਿਆ, ਮੈਂ ਸ਼ਾਰਟ ਵਿੱਚ ਦੱਸਾਂਗਾ ਕਾਫੀ, ਨਹੀਂ ਤੇ ਲੈਂਥੀ ਹੋ ਜਾਣਾ। ਉਸਨੇ ਆਰਮੀ ਪਬਲਿਕ ਸਕੂਲ ਤਿਬੜੀ ਕੈਂਟ ਤੋਂ ਮੈਟ੍ਰਿਕ ਕੀਤੀ, ਫਿਰ then government college Gurdaspur ਤੋਂ ਸਿੱਖਿਆ ਪ੍ਰਾਪਤ ਕੀਤੀ। ਉਸ ਤੋਂ ਬਾਅਦ IHM Gurdaspur ਤੋਂ ਡਿਗਰੀ ਇਨ ਹੋਟਲ ਮੈਨੇਜਮੈਂਟ ਕੀਤੀ। ਉਹਨੇ ਫਿਰ ਕੈਟ ਕਲੀਅਰ ਕੀਤਾ ਇੱਕ ਸਾਲ ਦਾ ਚੰਡੀਗੜ੍ਹ ਰਹਿ ਕੇ। ਉਸ ਤੋਂ ਬਾਅਦ ਉਹਨੇ MBA ਕੀਤੀ ਆਰਮੀ ਇੰਸਟੀਚਿਊਟ ਆਫ ਮੈਨੇਜਮੈਂਟ ਤੋਂ। ਉਸ ਤੋਂ ਬਾਅਦ ਫਿਰ ਉਹਨੂੰ ਇੱਕ ਸਰਵਿਸ ਮਿਲੀ ਸੀ ਸ਼ਿਪ ਮੈਨੇਜਮੈਂਟ ਕੰਪਨੀ, ਜੋ ਕਿ ਸਿੰਗਾਪੁਰ ਦੀ ਸੀ। ਉਸ ਦੇ ਵਿੱਚ ਉਸ ਨੂੰ ਚੰਗੀ ਪੇ ਵੀ ਮਿਲ ਰਹੀ ਸੀ, ਲੇਕਿਨ ਉਸ ਨੂੰ ਉਹ ਲਾਈਫ ਚੰਗੀ ਨਹੀਂ ਲੱਗੀ। ਉਹ ਮੈਨੂੰ ਕਈ ਵਾਰੀ ਗੱਲਾਂ ਕਰਦਾ ਸੀ, "ਡੈਡੀ, ਮੈਂ ਤਾਂ ਇੱਕ ਮਸ਼ੀਨ ਬਣ ਚੁੱਕਿਆ ਹਾਂ ਇਸ ਕੰਪਨੀ ਵਿੱਚ। ਨਾ ਸਾਨੂੰ ਸਪੋਰਟਸ ਬਾਰੇ ਕੁਛ ਟਾਈਮ ਮਿਲਦਾ ਹੈ, ਨਾ ਆਪਣੇ ਕੁਛ ਵਿਚਾਰ ਵਿਅਕਤ ਕਰਨ ਦਾ ਸਮਾਂ ਮਿਲਦਾ ਹੈ।" ਤੇ ਉਸਨੇ ਫਿਰ ਮੈਨੂੰ ਕਿਹਾ, "ਡੈਡੀ, ਮੈਂ ਆਰਮੀ ਜੁਆਇਨ ਕਰਨਾ ਹੈ ਐਜ਼ ਐਨ ਅਫਸਰ।" ਮੈਂ, "ਬੇਟਾ, ਬਿਲਕੁਲ ਜੁਆਇਨ ਕਰੋ।" ਉਹਨੇ ਫਿਰ 2009 ਵਿੱਚ ਟੈਸਟ ਦਿੱਤਾ ਤੇ ਉਹ ਉਹਦੇ ਵਿੱਚੋਂ ਕਲੀਅਰ ਕਰ ਲਈ। ਉਹਨੇ ਫਿਰ ਸ਼ਾਰਟ ਸਰਵਿਸ ਕਮਿਸ਼ਨ ਦੇ ਥਰੂ OTA, ਅਫਸਰ ਟ੍ਰੇਨਿੰਗ ਅਕੈਡਮੀ ਚੇਨਈ ਜੁਆਇਨ ਕੀਤੀ ਤੇ 19 ਮਾਰਚ 2011 ਨੂੰ ਉਹਦੀ ਪਾਸਿੰਗ ਆਊਟ ਪਰੇਡ ਹੋਈ OTA Chennai ਤੋਂ। Then ਉਹਦੀ ਪੋਸਟਿੰਗ ਹੋ ਗਈ ਗੁਰੇਜ਼ ਸੈਕਟਰ 15 ਮਰਾਠਾ ਲਾਈਫ ਵਿੱਚ। ਉਹਦੇ ਵਿੱਚ 19 ਅਗਸਤ 2011 ਨੂੰ ਯੂਨਿਟ ਨੂੰ ਪਤਾ ਲੱਗਾ ਵੀ ਕੁਛ 17 ਹਾਰਡਕੋਰ ਟੈਰਰਿਸਟ ਜਿਹੜੇ ਇੰਡੀਅਨ ਟੈਰੀਟਰੀ ਵਿੱਚ ਕ੍ਰਾਸ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਉਸ ਨੂੰ ਪਤਾ ਸੀ ਕਿਸ਼ਨ ਗੰਗਾ ਰਿਵਰ ਉਹ ਕ੍ਰਾਸ ਕਰ ਰਹੇ ਹਨ, ਲੇਕਿਨ ਉਸ ਦਾ ਮਕਸਦ ਇਹ ਸੀ ਕਿ ਮੈਂ ਵੱਧ ਤੋਂ ਵੱਧ ਟੈਰਰਿਸਟ ਨੂੰ ਮਾਰਾਂ। ਮੇਰੇ ਨਾਲ ਉਹਦੀ ਕਈ ਵਾਰੀ ਗੱਲਬਾਤ ਹੀ ਹੁੰਦੀ ਰਹੀ ਸੀ ਕਿ ਡੈਡੀ, ਜੋ ਟੈਰਰਿਸਟ ਹਨ, ਸਾਡਾ ਨੁਕਸਾਨ ਕਰਕੇ ਚਲੇ ਜਾਂਦੇ ਹਨ ਔਰ ਅਸੀਂ ਉਹਨਾਂ ਨੂੰ ਜ਼ਿਆਦਾ ਗਿਣਤੀ ਵਿੱਚ ਨਹੀਂ ਮਾਰ ਸਕਦੇ ਹਨ, ਸਾਡਾ ਨੁਕਸਾਨ ਜ਼ਿਆਦਾ ਕਰਦੇ ਨੇ। ਮੈਂ, ਬੇਟੇ, ਗੱਲ ਇਸ ਤਰ੍ਹਾਂ ਹੈ, ਉਹ ਸਾਡੇ ਰੇਂਜ ਤੋਂ ਬਾਹਰ ਹੁੰਦੇ ਹਨ, ਅਸੀਂ ਜਲਦੀ ਉਹਨਾਂ ਤੇ ਗੋਲਾਬਾਰੀ ਕਰ ਦਿੰਦੇ ਹਾਂ ਤੇ ਉਹ ਸਾਡੇ ਤੋਂ ਘੱਟ ਗਿਣਤੀ ਵਿੱਚ ਮਰਦੇ ਹਨ। ਉਹਨੇ 5 ਮੀਟਰ ਜਦੋਂ ਲਾਗੇ ਆ ਗਏ ਸੀ, ਫਿਰ ਉਹਨਾਂ ਤੇ ਫਾਇਰਿੰਗ ਸ਼ੁਰੂ ਕੀਤੀ, ਜਿਨ੍ਹਾਂ ਵਿੱਚੋਂ 12 ਟੈਰਰਿਸਟ ਮਾਰੇ। ਇੱਕ ਟੈਰਰਿਸਟ ਜਿਹੜਾ ਲੁਕਿਆ ਪਿਆ ਸੀ ਪੱਥਰ ਦੇ ਉੱਲੇ। ਨਵਦੀਪ ਆਪਣੇ ਇੱਕ ਸਾਥੀ ਨੂੰ ਬਚਾਉਂਦੇ ਹੋਏ ਉਸ ਨੂੰ ਜਦੋਂ ਸਾਈਡ ਤੇ ਕਰਨ ਲੱਗਾ ਤਾਂ ਉਸਨੇ ਬੇਟੇ ਤੇ ਗੋਲੀ ਮਾਰੀ, ਜੋ ਕਿ ਉਹਦੇ ਸਿਰ ਵਿੱਚ ਲੱਗ ਗਈ। ਉਹ ਫਿਰ ਵੀ ਲੜਦਾ ਹੋਇਆ ਸ਼ਹਾਦਤ ਨੂੰ ਪ੍ਰਾਪਤ ਕਰ ਗਿਆ।
ਕਿੰਨੇ ਕੁ ਟੈਰਰਿਸਟ ਜਿਹੜਾ ਉਹਨਾਂ ਨੇ ਮਾਰ ਦਿੱਤੇ ਸੀ?
13 ਟੈਰਰਿਸਟ ਮਾਰੇ ਉਹਦੀ ਟੀਮ ਨੇ ਔਰ ਉਹਨਾਂ ਸਾਰਿਆਂ ਮਿਲ ਕੇ।
ਮਿਲ ਕੇ 13 ਟੈਰਰਿਸਟ।
13 ਟੈਰਰਿਸਟ ਮਾਰੇ ਸੀ।
ਬੜਾ ਵੱਡਾ ਮਤਲਬ ਸ਼ਹੀਦੀ ਬੜੀ ਵੱਡੀ ਆ, ਪਰ ਜਿਵੇਂ ਆਪਾਂ ਕੱਲ ਵੇਖਿਆ, ਤੁਸੀਂ ਉਦਘਾਟਨ ਕੀਤਾ, ਖੁਦ 9 ਲੱਖ ਰੁਪਏ ਜੇਬ ਚੋਂ ਲਾਇਆ ਪਰਿਵਾਰ ਨੇ।
ਹਾਂ, ਇਹਦੇ ਬਾਰੇ
ਕਿੰਨਾ ਕੁ ਜ਼ਿਆਦਾ ਦੁੱਖ ਮਹਿਸੂਸ ਹੁੰਦਾ?
ਦੇਖੋ, ਮੈਂ ਦੁੱਖ ਤਾਂ ਨਹੀਂ ਕਹਿ ਸਕਦਾ ਇਹਨੂੰ। ਇਹ ਇਸ ਤਰ੍ਹਾਂ ਹੈ, ਇਹ ਜੋ ਗੇਟ 2014 ਵਿੱਚ ਬਣਿਆ ਸੀ, ਉਹਦੇ ਤਕਰੀਬਨ ਉਹਦੀ ਜੋ ਟਾਈਲ ਵਗੈਰਾ ਉੱਪਰ ਲੱਗੀ ਸੀ, ਲੋਕਾਂ ਦੇ ਸਿਰ ਵਿੱਚ ਮਤਲਬ ਕਿ ਕਾਫੀ ਟਾਈਲਾਂ ਗਿਰੀਆਂ ਸੀ ਔਰ ਉੱਥੋਂ ਦੇ ਜਿਹੜੇ ਲੋਕੀ ਲੰਘਦੇ ਸੀ ਗੇਟ ਦੇ ਥੱਲੇ ਦੀ, ਉਹਨਾਂ ਦੀ ਕਈਆਂ ਵਿੱਚ ਨੁਕਸਾਨ ਵੀ ਹੋਇਆ, ਕਈਆਂ ਨੂੰ ਸੱਟਾਂ ਵੀ ਲੱਗੀਆਂ। ਲੇਕਿਨ ਮੈਂ ਲੋਕਾਂ ਨੂੰ ਇਹ ਕਹਿੰਦੇ ਸੁਣਿਆ ਸੀ ਕਿ ਇਹ ਤਾਂ ਮਰ ਗਿਆ, ਲੇਕਿਨ ਇਹ ਸਾਨੂੰ ਇਹਦੇ ਨਾਲ ਮਾਰੇਗਾ। ਲੇਕਿਨ ਇਹ ਗੱਲਾਂ ਸੁਣ ਕੇ ਮੈਨੂੰ ਬੜਾ ਦੁੱਖ ਹੁੰਦਾ ਸੀ। ਮੈਂ ਪ੍ਰਸ਼ਾਸਨ ਨੂੰ ਰਿਕੁਐਸਟ ਵੀ ਕੀਤੀ, ਐਡਮਿਨਿਸਟ੍ਰੇਸ਼ਨ ਨੂੰ ਵੀ, ਐਪਲੀਕੇਸ਼ਨ ਵੀ ਦਿੱਤੀ। ਮੈਂ ਤਕਰੀਬਨ 8-9 ਮਹੀਨੇ ਵੇਟ ਕਰਦਾ ਰਿਹਾ, ਕੋਈ ਉਹਦਾ ਐਕਸ਼ਨ ਨਹੀਂ ਹੋਇਆ। ਫਿਰ ਅਸੀਂ ਪਰਿਵਾਰ ਨੇ ਮਿਲ ਕੇ ਇਹ ਸੋਚਿਆ ਵੀ ਅਸੀਂ ਆਪ ਹੀ ਇਸ ਦਾ ਰੈਨੋਵੇਸ਼ਨ ਕਰਦੇ ਹਾਂ। ਫਿਰ ਸਾਨੂੰ 4 ਮਹੀਨੇ ਤਕਰੀਬਨ ਇੱਥੇ ਲੱਗੇ ਆ ਰੈਨੋਵੇਸ਼ਨ ਕਰਨ ਵਾਸਤੇ ਤੇ ਇਹਦੇ ਤੇ 9 ਲੱਖ ਰੁਪਏ ਖਰਚ ਹੋਇਆ, ਜੋ ਕਿ ਅਸੀਂ ਆਪਣੀ ਜੇਬ ਵਿੱਚੋਂ ਲਾਇਆ।
ਸਰਕਾਰ ਜਾਂ ਪ੍ਰਸ਼ਾਸਨ ਦੀ ਫੇਲੀਅਰ ਮੰਨਦੇ ਹੋ? ਕਿਉਂਕਿ ਜਦੋਂ ਇੱਕ ਘਰ ਦਾ ਜੀ ਚਲਾ ਜਾਂਦਾ, ਉਹਦਾ ਦੁੱਖ ਸਿਰਫ ਪਰਿਵਾਰ ਨੂੰ ਪਤਾ ਹੁੰਦਾ ਵਾ। ਹਾਲਾਂਕਿ ਦੇਸ਼ ਵਾਸਤੇ ਸ਼ਹਾਦਤ ਪਾਉਣਾ ਬੜੀ ਵੱਡੀ ਗੱਲ ਆ, ਪਰ ਫਿਰ ਵੀ ਕਿਤੇ ਨਾ ਕਿਤੇ
ਦੇਖੋ, ਇਹ ਇਸ ਤਰ੍ਹਾਂ ਹੈ, ਇਹ ਸਰਕਾਰ ਵਿੱਚ ਵੀ ਬੰਦੇ ਹੁੰਦੇ ਹਨ, ਆਦਮੀ ਹੁੰਦੇ ਹਨ ਜੋ ਪ੍ਰਸ਼ਾਸਨ ਨੂੰ ਚਲਾਉਂਦੇ ਹਨ। ਸਰਕਾਰਾਂ ਆਦਮੀ ਆਦਮੀ ਹੀ ਚਲਾਉਂਦੀਆਂ ਹਨ ਸਰਕਾਰਾਂ, ਲੇਕਿਨ ਮੈਨ ਟੂ ਮੈਨ ਡਿਫਰ ਕਰਦਾ ਹੈ। ਕੁਝ ਬੰਦੇ ਸ਼ਹਾਦਤ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਹਨ, ਸ਼ਹਾਦਤ ਦੀ ਕੀ ਨਾ ਇੱਜ਼ਤ ਕਰਦੇ ਹਨ, ਰਿਸਪੈਕਟ ਕਰਦੇ ਹਨ। ਕੁਝ ਬੰਦੇ ਕੁਝ ਦੂਸਰੀ ਨੇਚਰ ਦੇ ਹੁੰਦੇ ਹਨ ਜੋ ਇਸ ਪਾਸੇ ਵੱਲ ਜ਼ਿਆਦਾ ਨਹੀਂ ਜਾਂਦੇ ਹਨ। ਮੈਂ ਕਿਸੇ ਨੂੰ ਬਲੇਮ ਨਹੀਂ ਕਰਨਾ ਚਾਹੁੰਦਾ, ਹਰੇਕ ਬੰਦੇ ਦੇ ਮੈਨ ਟੂ ਮੈਨ ਡਿਫਰ ਕਰਦਾ।
15 ਅਗਸਤ ਥੋੜੇ ਦਿਨ ਪਹਿਲਾਂ ਹੀ ਨਿਕਲੀ ਆ, ਉਸੇ ਗੇਟ ਰਸਤੇ ਹੀ ਸਾਰੇ ਜਿਹੜੇ ਅਧਿਕਾਰੀ ਜਾਂ ਅਫਸਰ ਜਾਂ ਮੰਤਰੀ ਨਿਕਲੇ ਸੀ।
ਹਾਂ, ਉਹਨਾਂ ਦੇਖਿਆ।
ਗੇਟ ਦੇਖਿਆ ਵੀ ਹੋਏਗਾ ਉਹਨਾਂ ਨੇ।
ਗੇਟ ਬਿਲਕੁਲ ਦੇਖਿਆ ਹੋਵੇਗਾ ਕਿ ਇਹ ਕਿਸ ਤਰ੍ਹਾਂ ਕਿਹਨੇ ਬਣਾਇਆ, ਅਸੀਂ ਬਣਾਇਆ, ਸਰਕਾਰ ਨੇ ਬਣਾਇਆ ਜਾਂ ਕਿਸ ਨੇ ਬਣਾਇਆ। ਇਹ ਉਹਨਾਂ ਦੇ ਮਾਈਂਡ ਵਿੱਚ ਪਤਾ ਨਹੀਂ ਆਇਆ ਜਾਂ ਨਹੀਂ ਆਇਆ, ਮੈਂ ਨਹੀਂ ਇਸ ਬਾਰੇ ਕੁਝ ਕਰ ਸਕਦਾ।
ਮੈਸੇਜ ਨੌਜਵਾਨਾਂ ਨੂੰ ਆਖਿਰ ਚ ਕੀ
ਮੈਸੇਜ ਨੌਜਵਾਨਾਂ ਨੂੰ ਇਹ ਮੈਂ ਦੇਣਾ ਚਾਹੁੰਦਾ ਹਾਂ, ਬੱਚਿਓ, ਜੋ ਜ਼ਿੰਦਗੀ ਹੈ, ਇਹ ਬਾਰ-ਬਾਰ ਨਹੀਂ ਮਿਲਦੀ। ਇਸ ਜ਼ਿੰਦਗੀ ਨੂੰ ਜਿਊਣ ਵਾਸਤੇ ਕੁਝ ਅਸੂਲ ਹੁੰਦੇ ਹਨ। ਜੋ ਜਦੋਂ ਕੋਈ ਸਟੱਡੀ ਲਾਈਫ ਹੈ, ਉਸ ਦੇ ਸਾਡਾ ਜੋ ਸਮਾਂ ਬੱਚਿਆਂ ਦਾ ਹੁਣ ਚੱਲ ਰਿਹਾ ਨਾ, ਜੋ ਗਵਰਨਮੈਂਟ ਕਾਲਜ ਗੁਰਦਾਸਪੁਰ ਦੇ ਬੱਚੇ ਪੜ੍ਹਦੇ ਹਨ, ਉਹਨਾਂ ਦਾ ਜੋ ਸਮਾਂ ਚੱਲ ਰਿਹਾ ਹੈ, ਇਹ ਗੋਲਡਨ ਟਾਈਮ ਹੈ। ਅਗਰ ਜੋ ਬੱਚਾ ਇਸ ਨੂੰ ਵਿਅਰਥ ਕਰ ਦਿੰਦਾ, ਗਵਾ ਦਿੰਦਾ ਹੈ, ਉਹ ਜ਼ਿੰਦਗੀ ਵਿੱਚ ਅੱਗੇ ਉਹਨੂੰ ਪਛਤਾਉਣਾ ਪੈਂਦਾ ਹੈ ਔਰ ਪਛਤਾਉਂਦਾ ਵੀ ਹੈ। ਠੀਕ ਹੈ ਨਾ? ਜਿਸ ਬੰਦੇ ਕੋਲ ਦੋ ਚੀਜ਼ਾਂ ਹਨ, ਚੰਗੀ ਸਿਹਤ ਔਰ ਚੰਗੀ ਐਜੂਕੇਸ਼ਨ, ਉਹ ਜ਼ਿੰਦਗੀ ਵਿੱਚ ਕਿਤੇ ਨਾ ਕਿਤੇ ਸਫਲ ਹੋ ਹੀ ਜਾਂਦਾ ਹੈ। ਮੈਂ ਬੱਚਿਆਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਹਾਂ ਵੀ ਆਪਣੇ ਸਮੇਂ ਨੂੰ ਸਦਉਪਯੋਗ ਕਰੋ, ਇਹਦਾ ਵੱਧ ਤੋਂ ਵੱਧ ਬੈਸਟ ਯੂਜ਼ ਕਰੋ।
Harish Kakkar, Gurdaspur.
One of the premium and prestigious professional institutes, providing a wide range of professional courses with 100% placement assistance. We are Sri Sai Group of Institutes.